ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ Mistry mehte ਵਾਲੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਬੰਦੇ ਕੱਲ੍ਹ ਲਿਫਟ ਕਰਾ ਕੇ ਲੈ ਕੇ ਆਏ, ਕਹਿੰਦੇ ਬਈ ਕੰਟਰੋਲ ਘੱਟ ਕਰਦਾ ਟਰੈਕਟਰ ਤੇ ਸੈਟੀਸਫਾਈ ਨਹੀਂ ਸੀਗੇ, ਤੇ field service ਤੇ ਆਏ ਹੋਏ ਆਗੇ ਇੱਥੇ
ਮੁੱਕਾ
ਚੁੱਗੇ ਕਲਾਂ ਪਿੰਡ। ਤੇ ਬੰਦੇ ਤੁਹਾਨੂੰ ਮਿਲਾਉਣਾ, ਬੰਦੇ ਬਾਹਲੇ ਘੈਂਟ ਯਾਰ, ਜਾਣ ਜਾਣ ਡੂੰਘੇ ਸਿੱਟ ਸਿੱਟ ਦੇਖਦਾ ਹਨਾ ਵੀ ਦਬਦਾ ਕਿ ਦਬਦਾ ਨਹੀਂਗਾ। ਓਏ ਮੈਂ ਬਈ ਇੱਥੇ ਖੜੇ ਆ, ਜਿੰਨਾ ਚਿਰ ਤੇਰੀ ਤਸੱਲੀ ਨਹੀਂ ਹੁੰਦੀ ਉਨਾ ਚਿਰ ਅਸੀਂ ਜਾਂਦੇ ਨਹੀਂ ਘਰੇ। ਕਹਿੰਦਾ ਤੁਣ ਕੇ ਘੱਟ ਮਾਰਦੀ ਆ ਲਿਫਟ, ਐਂ ਕਰਦੀ ਆ ਜੀ, ਐਂ ਕਰਦੀ ਆ। ਮੈਂ ਵੀ ਅਸੀਂ ਖੜੇ ਆ, ਕੋਈ ਗੱਲ ਨਹੀਂ, ਠੀਕ ਹੈ। ਤੇ ਇੱਕ ਤੁਹਾਨੂੰ ਜੇਸੀਬੀ ਵਰਗਾ ਬੰਦਾ ਦਿਖਾਉਣਾ ਬਈ, ਜੇਸੀਬੀ ਵਰਗਾ ਬੰਦਾ ਕਿ ਸਾਡੇ ਕਿਰਤੀ ਬੰਦੇ ਆ ਬਈ ਇਹ, ਜਿਹੜੇ ਜ਼ਿਮੀਂਦਾਰ ਭਰਾ ਹੈਗੇ ਸਾਡੇ ਸੁਖਚੈਨ ਤੇ ਗੁਰਵਿੰਦਰ, ਹੈਂ ਦੋਨੇ ਸਕੇ ਭਰਾ ਆ ਗਏ।
ਗੁਰਵਿੰਦਰ ਗੁਰਵਿੰਦਰ।
ਤੇ ਕਹਿੰਦੇ ਵੀ ਸਾਡੀ ਮਾਂ ਹੈਗੀ ਜਿਹੜੀ ਜਿਵੇਂ ਸਾਨੂੰ ਰੋਟੀ ਖਵਾਉਂਦੀ ਆ ਤੇ ਉਵੇਂ ਆ ਤੀਜੇ ਬੰਦੇ ਨੂੰ ਖਵਾਉਂਦੀ ਆ। ਆਈ ਆ ਬਾਈ ਗੱਲ,
ਹਾਂ, ਆਈ ਆ।
ਕਿਤੇ ਐਂ ਤਾਂ ਨਹੀਂ ਵੀ ਆਪ ਤਾਂ ਇਹ ਖਾਂਦੇ ਹੈਗੇ ਮੰਨ ਲਾ ਵੀ ਮਟਰ ਪਨੀਰ ਨਾਲ ਤੇ ਤੈਨੂੰ ਚਟਨੀ ਦੇ ਦਿੰਦੇ, ਐਂ ਖਵਾਉਂਦੇ ਆ,
ਇੱਕੋ ਡੱਬੇ 'ਚ ਆਉਂਦੀ ਸਾਡੀ ਰੋਟੀ, ਉਵੇਂ ਹੀ ਖਾਂਦੇ ਆ ਜੀ।
ਇੱਕੋ ਡੱਬੇ 'ਚ ਆਉਂਦੇ ਆ। ਹੈਂ, ਕਹਿੰਦੇ ਬੈਠ ਸੀਰੀ ਪਾਲੀ ਨਾਲ ਪੀਤੀਆਂ ਮਿੱਠਾ ਪਾ ਕੇ ਚਾਹਾਂ, ਹੈਂ ਉਹੀ ਗੱਲ ਆ।
ਆਏ ਦਾ ਵੀ ਬਹੁਤ। ਹਾਂ ਜਮਾ
ਐਂ ਆ ਜਿਹੜਾ ਬਈ ਆਹ ਨਜ਼ਾਰਾ ਤੇ ਆਹ ਕੋਠੇ ਦੇ ਵਿੱਚ ਜਿਹੜਾ ਕੈਂਪਰ ਪਿਆ ਹੈਗਾ, ਤੌੜੇ ਪਏ ਆ, ਪਾਣੀ ਪੀਣ ਦਾ ਨਜ਼ਾਰਾ, ਇਹ ਨਜ਼ਾਰਾ ਕਿਤੇ ਵੀ 5 ਸਟਾਰ ਹੋਟਲ 'ਚ ਨਹੀਂ ਆਉਂਦਾ। ਤੇ ਆਹ ਦੇਖ ਲਓ ਬਈ ਪੁੰਨੀ ਬੰਸ ਵਾਲਿਆਂ ਦੇ ਹਲ ਬਣੇ ਹੋਏ ਆ। ਲਾਟ ਤਾਂ ਥੋੜ੍ਹੀ ਜਿਹੀ ਮਾਰਦਾ ਟਰੈਕਟਰ, ਧੂੰਆਂ ਮਾਰਦਾ, ਤੇ ਕੰਟਰੋਲ ਵੈਸੇ ਸਹੀ ਆ, ਬੰਦੇ ਸੈਟੀਸਫਾਈ ਆ। ਹੁਣ ਬਾਕੀ ਉਹ ਬੰਦਾ ਆ ਕੇ ਦੱਸੂਗਾ ਥੱਲੇ ਉਤਰ ਕੇ। ਤੇ ਜਿਹੜੇ ਬਈ ਆਹ ਕਿਰਤੀ ਬੰਦੇ ਆ, ਇਹਨਾਂ ਦੇ ਸਹਾਰੇ ਹੀ ਜਿਹੜੀ ਦੁਨੀਆ ਖੜੀ ਆ ਘੁੰਮਦੀ ਆ। ਨਹੀਂ ਤਾਂ ਕਹਿੰਦੇ ਵੀ ਜਿਹੜੀ ਜਦੋਂ ਭੁਚਾਲ ਆਉਂਦਾ, ਤੇ ਮੈਂ ਸੁਣਿਆ ਸੀਗਾ ਪੁਰਾਣੇ ਬਜ਼ੁਰਗਾਂ ਤੋਂ, ਕਹਿੰਦੇ ਵੀ ਇਹ ਕੋਈ ਬਾਬਾ ਹੈਗਾ ਤੇ ਉਹਦੇ ਸਿੰਗਾਂ ਤੇ ਧਰਤੀ ਖੜੀ ਆ, ਤੇ ਇਹ ਭੁਚਾਲ ਉਦੋਂ ਆਉਂਦਾ ਵੀ ਜਦੋਂ ਉਹ ਸਿੰਗ ਬਦਲਦਾ ਹਨਾ, ਵੀ ਇੱਕ ਸਿੰਗ ਥੱਕ ਜਾਂਦਾ ਤੇ ਦੂਜੇ ਸਿੰਗ ਤੇ ਧਰਤੀ ਕਰਦਾ। ਤੇ ਜਿਹੜੀ ਉਹ ਧਰਤੀ ਖੜੀ ਆ, ਉਹ ਇਹੋ ਜਿਹੇ ਬੰਦਿਆਂ ਦੇ ਸਹਾਰੇ ਖੜੀ ਆ ਬਾਈ, ਜਿਹੜਾ ਆਹ ਬੰਦਾ ਖੜਾ ਹੈਗਾ।
ਬਹੁਤ ਨਰਮ ਬੰਦਾ ਯਾਰ, ਬਹੁਤ ਨਰਮ ਬੰਦਾ।
ਬਹੁਤ ਨਾਈਸ ਕੀ, ਬਹੁਤ ਨਾਈਸ ਬੰਦਾ ਹੈ।
ਹਾਂ
ਤੇ ਬਾਈ ਤੇਰੀ ਸ਼ਕਲ ਸਾਡੇ ਪਿੰਡ ਨਾ ਮੇਰੇ ਨਾਲ ਮੁੰਡਾ ਗੋਰਾ ਗਿੱਲ ਪੜਦਾ ਹੁੰਦਾ ਸੀ, ਜਮਾ ਡਿੱਟੋ ਕਾਪੀ ਯਾਰ, ਜਮਾ ਗੋਰੇ ਨੂੰ ਲੁਕੋਲਾ ਤੇ ਤੈਨੂੰ ਕੱਢ ਲਾ।
ਹਾਂ,
ਤੇ ਬਾਈ ਇਹਨਾਂ ਦੇ ਖੇਤ ਆਏ ਹੋਏ ਹੈਗੇ ਤੇ ਬੰਦਾ ਗਾ ਵਿਚਾਰਾ ਘੈਂਟ। ਬਾਈ ਤੇਰਾ ਨਾਂ ਕੀ ਹੈ ਯਾਰ?
ਗੋਰੀ।
ਗੋਰੀ।
ਹਾਂ।
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਦੇ ਕੰਮ ਕਰਦੇ ਨੂੰ?
ਐਤਕੀ ਮੇਰੇ ਨਾਲ ਤਾਂ ਐਤਕੀ ਲੱਗਿਆ ਇਹ।
ਇਹਨਾਂ ਨਾਲ।
ਐਤਕੀ ਲੱਗਿਆ।
ਹਾਂ
ਹਾਂ।
ਤੇ ਮੈਂ ਸੁਣਿਆਗਾ ਕਹਿੰਦੇ ਵੀ ਜਿਨ੍ਹਾਂ ਨਾਲ ਮੰਨ ਲਓ ਕੰਮ ਕਰਵਾਉਣਾ ਹੈਗਾ, ਉਹਨਾਂ ਨਾਲ ਮੰਨ ਲਾ ਵੀ 3 ਸਾਲ, 4 ਸਾਲ, 5-5 ਸਾਲ ਹੈ
ਹਾਂ, 4 4 5 5 ਸਾਲ ਆ। ਹਾਂ ਹਾਂ।
5-5 ਸਾਲ ਹਾਂ ਲੱਗ।
ਨਰਮ ਬੰਦੇ ਦਾ ਕਰਕੇ ਕੱਟ ਜਾਂਦਾ।
ਹਾਂ ਹਾਂ।
ਬਾਕੀ ਮਿਹਨਤ ਵੀ ਬਹੁਤ ਕਰਦਾ ਬਾਈ। ਮੈਂ ਦੇਖਿਆ ਬਾਈ ਮੇਰੇ ਕੋਲੇ ਟਰੈਕਟਰ ਕੋਲੇ ਖੜੇ ਸੀਗੇ, ਉਹ ਪਿਆ ਸਾਡੇ ਸੰਦ ਉੱਥੇ ਡੇਕ ਕੋਲੇ, ਅਸੀਂ ਤਾਂ ਤਿੰਨੇ ਜਣੇ ਉੱਧਰ ਸੀਗੇ, ਗੁਰਵਿੰਦਰ ਬਾਈ, ਸੁਖਚੈਨ ਤੇ mehte ਵਾਲਾ ਮਿਸਤਰੀ ਤਾਂ ਉੱਧਰ ਸੀਗੇ, ਤੇ ਇਹ ਵਿਚਾਰਾ ਇਕੱਲਾ ਹੀ ਇੱਧਰ ਆਹ ਜਿਹੜਾ ਪਾਣੀ ਲੱਗਿਆ ਪਿਆ ਇੱਧਰਲੇ ਪਾਸੇ ਵੱਟਾਂ ਘੜੀ ਜਾਂਦਾ ਸੀਗਾ। ਬਹੁਤ ਘੈਂਟ ਬੰਦਾ ਯਾਰ।
ਉਹ ਢੋਲ ਟਪਾਉਂਦਾ ਅੰਦਰ ਢੋਲ, ਇਹ ਫੁਕਾਰਾ ਮਾਰਦਾ ਨਾ ਜਦੋਂ 2 ਲੀਟਰ ਲੰਘਦੇ ਅੰਦਰ, ਜਦੋਂ ਇੱਕ ਵਾਰੀ ਫੁਕਾਰਾ ਮਾਰਦਾ।
ਤੂੰ ਡਰਮ ਚੱਕਦਾ ਸੀ ਤੇ ਬਾਣ ਅਜੇ ਅੱਧਾ ਹੀ ਵਾਹਿਆ ਸੀ।
ਬਾਣ ਅੱਧਾ ਵਾ do drum ਚੱਕਦਾ ਹੈ।
ਹਾਂ, ਡੂ ਡਰਮ ਚੱਕਦਾ। ਹਾਂ ਹਾਂ।
ਚਲੋ ਵੀ, ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ ਬਾਈ। ਕੰਟੈਕਟ ਨੰਬਰ 9814737596, 94782 37596। ਲੰਬ ਮਾਰਦਾ ਟਰੈਕਟਰ ਥੋੜੀ ਜਿਹੀ, ਅਗਲੀ ਵੀਡੀਓ ਦੇ ਵਿੱਚ ਇਹਨੂੰ ਹਟਾਵਾਂਗੇ, ਕੋਈ ਗੱਲ ਨਹੀਂ। ਧੰਨਵਾਦ।